ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ। ਸਟਾਕ ਆ ਜਿਹੜਾ ਆਪਾਂ ਕਲੀਅਰ ਲਈ ਲੈ ਕੇ ਆਏ ਆਂਗੇ। ਵੈਸੇ ਆਪਾਂ ਵੀਡੀਓ ਲਾਉਣੀ ਸੀਗੀ ਸੰਡੇ ਨੂੰ, ਹੁਣ ਆਪਣੇ ਕੋਲੇ ਨਾ ਕਾਫੀ ਭੈਣਾਂ ਦੇ ਇੱਕ ਦਿਨ ਆਪਾਂ ਅਨਾਉਂਸ ਕੀਤਾ ਸੀਗਾ ਵੀਡੀਓ ਦੇ ਵਿੱਚ ਵੀ ਆਪਾਂ ਸੇਲ ਲਗਾਉਣੀ ਹੈ। ਜਿਹੜੇ ਆਪਣੇ ਕੋਲੇ ਸਿੰਗਲ ਸਿੰਗਲ ਪੀਸ ਪਏ ਨੇ, ਮੇਰਾ ਸਾਰਾ ਸਾਰਾ WhatsApp ਆ ਜਿਹੜਾ ਮੈਸੇਜ ਨਾਲ ਭਰਿਆ ਪਿਆ ਹੈਗਾ ਵੀ ਦੀਦੀ ਜਲਦੀ ਵੀ ਲਾ ਦਿਓ, ਸੰਡੇ ਨੂੰ ਕੀ ਹੈਗਾ। ਇਸ ਲਈ ਆਪਾਂ ਇਹ 2-3 ਦਿਨ ਪਹਿਲਾਂ ਹੀ ਵੀਡੀਓ ਲੈ ਆਏ ਆ। ਇਹ 2-3 ਦਿਨ ਨਾ ਹੁਣ ਆਪਾਂ ਸਟਾਕ ਕਲੀਅਰ ਹੀ ਲਾਵਾਂਗੇ। ਜਿੰਨੇ ਆਪਣੇ ਕੋਲੇ ਸਿੰਗਲ ਸਿੰਗਲ ਪੀਸ ਪਏ ਨੇ, ਪੀਸ ਸਾਰੇ ਸਿੰਗਲ ਹੀ ਮਿਲਣਗੇ, ਕਿਸੇ 'ਚ ਦੋ ਕਲਰ ਹੋਣਗੇ। ਕਲਰ ਚੁਆਇਸ ਨਾ ਰੱਖਿਓ, ਇਹ ਆਪਾਂ ਪਹਿਲਾਂ ਹੀ ਤੁਹਾਨੂੰ ਦੱਸਦੇ ਹਾਂ ਵੀ ਦੀਦੀ ਇਹਦੇ ਵਿੱਚ ਹੋਰ ਕਲਰ ਹੈਗਾ। ਜਿਹੜਾ ਕਲਰ ਹੋਊਗਾ ਉਹ ਆਪਾਂ ਤੁਹਾਨੂੰ ਸ਼ੋਅ ਕਰ ਦਾਂਗੇ, ਉਹਦੇ ਵਿੱਚੋਂ ਤੁਸੀਂ ਪਲੀਜ਼ ਸਿਲੈਕਟ ਕਰ ਲਿਓ ਤੇ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਦਿਓ, ਕਿਉਂਕਿ ਆਪਾਂ ਜਿਹੜਾ ਸਟਾਕ ਕਲੀਅਰ ਸੇਲ ਲਾਉਂਦੇ ਆਂਗੇ, ਇਹ ਆਪਣੇ ਕੋਲੇ ਸਿੰਗਲ ਜਾਂ ਜਸਟ ਦੋ ਪੀਸ ਹੀ ਹੋਣਗੇ। ਐਦਾਂ ਨਹੀਂ ਹੋਣਗੇ ਵੀ ਤਿੰਨ ਚਾਰ ਪੀਸ ਪਏ ਨੇ, ਉਹ ਆਪਾਂ ਵੀਡੀਓ ਦੇ ਵਿੱਚ ਕਲੀਅਰ ਕਰਾਂਗੇ। ਪੀਸਾਂ ਦੇ ਸਾਰੇ ਟੁੱਟਵੇਂ ਪੀਸ ਨੇ, ਵਿੱਚੋਂ ਸੂਟ ਸੇਲ ਹੋਏ ਹੋਏ ਨੇ, ਕਿਸੇ ਦੇ ਵਿੱਚੋਂ ਇੱਕ ਪੀਸ ਪਿਆ, ਕਿਸੇ ਦੇ ਵਿੱਚ ਦੋ ਪਏ ਨੇ। ਉਹ ਆਪਣਾ ਵਿਦਆਊਟ ਮਾਰਜਨ ਆਪਾਂ ਸਾਰੇ ਜਿਹੜੇ ਕੱਢ ਦੇਣੇ ਨੇ। ਚਲੋ ਜੀ, ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਪਹਿਲਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਉਂਦੇ ਹੁੰਦੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਆਨਲਾਈਨ ਪੇਮੈਂਟ ਦਾ ਆਪਣਾ ਮੈਥਡ ਆ, ਇਹ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਕਨਫਰਮ ਕਰ ਦਿੰਦੇ ਹਾਂ। ਕਿਸੇ ਵੀ ਮੇਰੀ ਭੈਣ ਨੇ ਕਿਸੇ ਵੀ ਕੰਟਰੀ ਤੋਂ, ਕਿਤੋਂ ਵੀ, ਕਿਸੇ ਵੀ ਕੋਨੇ ਤੋਂ ਆਪਾਂ ਨੂੰ ਆਰਡਰ ਦੇਣਾਗਾ, ਆਪਣੇ ਕੋਲੇ ਮਹਿੰਗਾ ਸਸਤਾ ਹਰ ਪ੍ਰਕਾਰ ਦਾ ਫੈਬਰਿਕ ਹੁੰਦਾ, ਕਿਸੇ ਪ੍ਰਕਾਰ ਦੇ ਪ੍ਰਿੰਟ ਸੂਟ, ਕਿਸੇ ਪ੍ਰਕਾਰ ਦਾ ਵਰਕ, ਤੁਸੀਂ ਕਿਸੇ ਵੀ ਪ੍ਰਕਾਰ ਦਾ ਸਾਡੇ ਤੋਂ ਲੈ ਸਕਦੇ ਹੋਗੇ। ਚਲੋ ਜੀ, ਕਰਦੇ ਹਾਂ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ। ਫਸਟ ਸੂਟ ਰਹਿਣਾ ਆਪਣਾ ਪਿੰਕ ਕਲਰ ਦੇ ਹੋਣਗੇ। ਅੱਜ ਵਾਲੇ ਸੂਟਾਂ ਦੇ ਸ਼ਿਪਿੰਗ ਚਾਰਜ ਕਿਸੇ ਦੇ ਵੀ ਵਿੱਚ ਨਹੀਂ ਹੈਗੇ, ਸਾਰੇ ਤੁਹਾਡੇ ਹੋਣਗੇ। ਆਪਾਂ ਜਸਟ ਸੂਟਾਂ ਦਾ ਤੁਹਾਨੂੰ ਰੇਟ ਹੀ ਦੱਸਣਾ ਵੀ ਇਹ ਇੰਨੇ ਦਾ, ਇਹ ਇੰਨੇ ਦਾ। ਜਿਹੜੀ ਮੇਰੀ ਭੈਣ ਨੇ ਲੈਣਾ, ਐਕਸਟਰਾ ਸ਼ਿਪਿੰਗ ਚਾਰਜ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਵੀ ਕਿੰਨੀ ਸ਼ਿਪਿੰਗ ਲੱਗਣੀ ਆ ਤੇ ਆਰਡਰ ਹੈਗਾ। ਫਸਟ ਸੂਟ ਰਹਿਣ ਵਾਲਾ ਆਪਣੇ ਕੋਲੇ ਤਿੰਨ ਬ੍ਰਾਂਡ ਲਾਵਾਂਗੇ ਆਪਾਂ ਨੇ। ਐਕਸਪੋਰਟ ਦੀ ਕਾਟਨ ਆ, ਵੱਡੇ ਪਨੇ 'ਚ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਪਏ ਨੇ। ਫਸਟ ਪਿਆ ਆਪਣੇ ਕੋਲੇ ਪਿੰਕ। ਪਹਿਲਾਂ ਆਪਾਂ 450 ਨੂੰ ਸੇਲ ਕੀਤੇ ਨੇ, ਅੱਜ ਇਹਨਾਂ ਦਾ ਰੇਟ ਆ ਤੁਹਾਨੂੰ ਮਿਲਣਾ 400। ਪੀਸ ਵੀ ਆਪਣੇ ਕੋਲੇ ਜਸਟ ਦੋ ਹੀ ਰਹਿ ਗਏ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਦੋ ਸੂਟਾਂ ਦਾ ਮਿਨੀਮਮ ਤੁਸੀਂ ਆਰਡਰ ਰੱਖਿਓ, ਕਿਸੇ ਵੀ ਪ੍ਰਕਾਰ ਦੇ ਇਹਦੇ ਵਿੱਚੋਂ ਦੋ ਸੂਟ ਲੈ ਸਕਦੇ ਹੋਗੇ, ਕਿਉਂਕਿ ਸ਼ਿਪਿੰਗ ਚਾਰਜ ਫਿਰ ਘੱਟ ਪੈਣਗੇ, ਤੁਹਾਡਾ ਵੀ ਫਾਇਦਾ ਗਾ ਤੇ ਮੇਰਾ ਵੀ ਫਾਇਦਾ। ਸਿੰਗਲ ਸਿੰਗਲ ਪਲੀਜ਼ ਦੇਖਿਓ, ਸਿੰਗਲ ਸਿੰਗਲ ਪੀਸ ਦਾ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਸਾਰੀਆਂ ਜਿਹੜੀਆਂ ਵੀ ਮੇਰੀ ਭੈਣਾਂ ਨੇ ਆਰਡਰ ਕਨਫਰਮ ਕਰਨਾ, ਪਲੀਜ਼ ਦੋ ਸੂਟ ਤੁਸੀਂ ਮੰਨ ਕੇ ਚੱਲਿਓ। ਸੈਕੰਡ ਕਲਰ ਆ ਗਿਆ ਆਪਣੇ ਕੋਲੇ ਵਾਈਟ। ਇਹਦੀ ਤੁਸੀਂ ਫਰੋਕ ਵੀ ਬਣਾ ਸਕਦੇ ਹੋਗੇ, ਜਿੱਦਾਂ ਤੁਸੀਂ ਮਰਜ਼ੀ ਡਿਜ਼ਾਈਨਿੰਗ ਕਰਕੇ ਇਹਨੂੰ ਸੂਟ ਨੂੰ ਤਿਆਰ ਕਰ ਸਕਦੇ ਹੋਗੇ। ਇਹਦੇ ਜਿਹੜਾ ਬਾਰਡਰ ਆਉਂਦਾ ਗਾ ਨਾ, ਫੋਰ ਸਾਈਡ ਆਊਗਾ। ਇਹ ਦੋ ਕਲਰ ਨੇ ਆਪਣੇ ਕੋਲੇ। ਇਹਨਾਂ ਦਾ ਜਿਹੜਾ ਕਾਟਨ ਦਾ ਰੇਟ ਆ, ਪਿਓਰ 100 100% ਕਾਟਨ ਰਹਿਣ ਵਾਲੀ, ਆਪਾਂ ਕੰਨੀ ਤੁਹਾਨੂੰ ਦਿਖਾ ਦਿੰਨੇ ਆਂਗੇ। 400 ਰੁਪਿਆ ਰੇਟ ਰਹਿਣ ਵਾਲਾ ਗਾ। ਇਸ ਟਾਈਮ ਮਾਰਕੀਟ 'ਚ ਵੀ ਜੇ ਕੋਈ ਸਟਾਕ ਕਲੀਅਰ ਸੇਲ ਲਾਉਂਦਾ ਨਾ ਇਹਨਾਂ ਦੇ ਸੂਟਾਂ ਦੀ, ਤਾਂ 500 ਰੁਪਿਆ ਰੇਟ ਰੱਖਿਆ ਹੋਇਆ ਹੈਗਾ। ਇਹ ਆਪਾਂ ਤੁਹਾਨੂੰ ਗਾਰੰਟੀ ਨਾਲ ਕਹਿੰਦੇ ਆਂਗੇ।
400 'ਚ ਇਹ ਤੁਹਾਨੂੰ ਹਲੇ ਵੀ ਕਿਤੋਂ ਨਹੀਂ ਮਿਲਣਾ ਹੈਗਾ, ਕਿਉਂਕਿ ਗਰਮੀ ਦਾ ਸੀਜ਼ਨ ਜਿਹੜਾ ਬਹੁਤ ਜ਼ਿਆਦਾ ਪਿਆ ਗਾ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈਗੀ। ਆਪਣੇ ਕੋਲ ਇੱਕ ਸਿੰਗਲ ਸਿੰਗਲ ਪੀਸ ਪਏ ਨੇ, ਕਾਫੀ ਜ਼ਿਆਦਾ ਪਏ ਨੇ, ਇਸ ਲਈ ਆਪਾਂ ਨੇ ਵਿਦਆਊਟ ਮਾਰਜਨ ਸਾਰੇ ਕੱਢ ਦੇਣੇ ਨੇ। ਇਹ ਦੋ ਪੀਸ ਜਿਹੜੇ ਆਪਾਂ ਤੁਹਾਨੂੰ ਦਿਖਾਤੇ 400 'ਚ ਨੇ, ਸ਼ਿਪਿੰਗ ਚਾਰਜ ਐਕਸਟਰਾ ਹੋਣਗੇ। ਅਗਲੇ ਜਿਹੜੇ ਦੋ ਪੀਸ ਪਏ ਨੇ, ਇਹ 100% ਪਿਓਰ ਕਾਟਨ ਪ੍ਰਗਤੀ ਦੀ ਆ ਗਈ। ਇਸ ਟਾਈਮ ਇਹਦਾ ਰੇਟ ਵੀ ਸਟਾਕ ਕਲੀਅਰ ਤੇ 600 ਚੱਲ ਰਿਹਾ ਹੈਗਾ। ਤੁਸੀਂ ਦੇਖਿਆ ਹੀ ਹੋਣਾ ਕਿਸੇ ਭੈਣਾਂ ਨੇ ਲਾਈ ਹੋਈ ਸੇਲ, ਚੈੱਕ ਕਰ ਸਕਦੇ ਹੋਗੇ ਤੁਸੀਂ। ਪ੍ਰਗਤੀ ਦੀ ਕੰਨੀ ਲੱਗੀ ਹੋਈ ਮਿਲੂਗੀ, ਦੇਖ ਸਕਦੇ ਹੋਗੇ। ਇਹ ਸੂਟ ਤੁਹਾਨੂੰ ਪੈਣੇ ਨੇ 950 ਦੇ ਦੋ, 950 ਦੇ ਦੋ ਸੂਟ ਪੈਣੇ ਨੇ ਤੁਹਾਨੂੰ ਇਹ। ਕਿਸੇ ਵੀ ਮੇਰੀ ਭੈਣ ਨੂੰ ਕਲਰ ਡਿਜ਼ਾਈਨ ਪਸੰਦ ਆ, ਪਲੀਜ਼ ਦੋ ਸੂਟਾਂ ਦਾ ਆਰਡਰ ਰੱਖਿਓ। ਸਿੰਗਲ ਸਿੰਗਲ ਪੀਸ ਤੁਹਾਨੂੰ ਫਿਰ ਕੋਸਟਲੀ ਲੱਗੂਗਾ। ਸਿੰਗਲ ਪੀਸ 500 ਦਾ ਮਿਲੂਗਾ, ਜੇ ਤੁਸੀਂ ਦੋ ਸੂਟ ਲਵੋਗੇ ਤਾਂ ਤੁਹਾਨੂੰ 950 ਦੇ ਪੈਣਗੇ, ਸ਼ਿਪਿੰਗ ਚਾਰਜ ਤੁਹਾਡੇ ਹੋਣਗੇ। ਇੱਕ ਇਹਦੇ ਵਿੱਚ ਨੇਵੀ ਬਲੂ ਕਲਰ ਆ ਗਿਆ, ਇੱਕ ਕਾਫੀ ਹੈਗਾ। ਚੈੱਕ ਕਰ ਸਕਦੇ ਹੋ ਤੁਸੀਂ ਡਿਜ਼ਾਈਨਿੰਗ। 950 ਰੇਟ ਆ ਇਹਨਾਂ ਦਾ ਰਹਿਣ ਵਾਲਾ ਸੂਟਾਂ ਦਾ। ਪੂਰੀ ਜਾਨਦਾਰ ਵਧੀਆ ਕਾਟਨ ਆ। ਪ੍ਰਗਤੀ ਦੀ ਬ੍ਰਾਂਡ ਦੱਸਣ ਦੀ ਲੋੜ ਨਹੀਂ ਹੈਗੀ, ਜਿਹੜੀਆਂ ਮੇਰੀਆਂ ਭੈਣਾਂ ਵੀਅਰ ਕਰਦੀਆਂ ਨੇ ਉਹਨਾਂ ਨੂੰ ਪਤਾ ਹੀ ਹੈਗਾ। ਅੱਗੇ ਆ ਗਈ ਆਪਣੇ ਕੋਲ ak Tex। AK Tex ਦਾ ਬਲੂ ਕਲਰ ਆ ਗਿਆ ਤੇ ਇੱਕ ਜਾਮਨੀ ਜਿਹਾ ਆ ਗਿਆ। ਇਹ ਵੀ ਦੋ ਪੀਸ ਪਏ ਨੇ ਆਪਣੇ ਕੋਲੇ, ਚੈੱਕ ਕਰ ਸਕਦੇ ਹੋਗੇ। ਇਹਨਾਂ ਦਾ ਵੀ ਜਿਹੜਾ ਅੱਜ ਦਾ ਰੇਟ ਆ ਉਹ 950 ਮਿਲਣਾਗਾ ਤੁਹਾਨੂੰ। 950 ਦੋ ਸੂਟ ਮਿਲਣੇ ਨੇ। ਕਿਸੇ ਵੀ ਦੋ ਸੂਟਾਂ ਦਾ ਤੁਸੀਂ ਆਰਡਰ ਦੇ ਸਕਦੇ ਹੋ। ਇੱਦਾਂ ਨਹੀਂ ਹੈਗਾ ਵੀ ਇੱਕ ਪੀਸ ਦੇ ਦੋ ਦੇ ਲੈਣੇ ਪੈਣਗੇ ਤੁਹਾਨੂੰ ਇੱਕ ਡਿਜ਼ਾਈਨ ਦੇ ਹੀ। ਕਿਸੇ ਵੀ ਅਲੱਗ-ਅਲੱਗ ਦੋ ਪੀਸਾਂ ਦਾ ਤੁਸੀਂ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ। ਇਹ ਆਪਣੇ ਕੋਲੇ ਸਿੰਗਲ ਪੀਸ ਪਿਆ ਗਾ। ਇਹ ਵੀ Shankar brand ਦੀ ਕਾਟਨ ਆ ਗਈ। ਨੈਕਸਟ ਜਿਹੜਾ ਆ ਗਿਆ ਬਲੈਕ 'ਚ, ਇਹ ਵੀ ਪ੍ਰਗਤੀ ਦਾ ਆ ਗਿਆ। ਇਹ ਵੀ ਤੁਹਾਨੂੰ 950 ਦੇ ਦੋ ਪੈਣੇ ਨੇ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਜਿਹੜੇ ਮਰਜ਼ੀ ਦੋ ਪੀਸ ਚੱਕ ਸਕਦੇ ਹੋਗੇ ਤੁਸੀਂ। ਪ੍ਰਗਤੀ ਚੋਂ, ak Tex ਚੋਂ, Shankar ਚੋਂ 950 ਦੇ ਦੋ ਪੀਸ ਪੈਣੇ ਨੇ। ਤਿੰਨ ਬ੍ਰਾਂਡ ਆਪਾਂ ਤੁਹਾਨੂੰ ਦੱਸਦੇ ਨੇ, ਪ੍ਰਗਤੀ ਦਾ, Shankar ਦਾ ਤੇ ak Tex ਦਾ। 950 ਦੇ ਦੋ ਪੀਸ ਪੈਣੇ ਨੇ ਤੇ ਸ਼ਿਪਿੰਗ ਚਾਰਜ ਤੁਹਾਡੇ ਹੋਣਗੇ। ਐਕਸਪੋਰਟ ਦੀ ਕਾਟਨ ਆ ਗਈ ਜਿਹੜੀ, ਉਹ 800 ਦੇ ਦੋ ਪੀਸ ਪੈਣੇ ਨੇ ਤੁਹਾਨੂੰ। ਨੈਕਸਟ ਆ ਗਿਆ ਆਪਣੇ ਕੋਲੇ ਪ੍ਰਗਤੀ ਦੇ ਫੇਰ ਦੋ ਕਲਰ ਬਰੀਕ ਬੂਟੀ 'ਚ, ਮਹਿੰਦੀ ਜਿਹਾ ਆ ਗਿਆ, ਸੌਰੀ ਬੋਟਲ ਗ੍ਰੀਨ ਆ ਗਿਆ ਤੇ ਮਹਿਰੂਨ ਆ ਗਿਆ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋਗੇ। 950 ਦੇ ਦੋ ਪੈਣੇ ਨੇ ਇਹ ਵੀ ਤੁਹਾਨੂੰ।
ਅੱਗੇ ਆ ਗਏ ਆਪਣੇ ਕੋਲੇ ak Tex ਦੇ, ਬਹੁਤ ਜ਼ਿਆਦਾ ਵਧੀਆ ਕੱਪੜਾ ਗਾ, ਬਹੁਤ ਜ਼ਿਆਦਾ ਵਧੀਆ ਕਾਟਨ ਆ ਗਈ। ਇਹ ਵੀ ਤੁਹਾਨੂੰ ਪੈਣੇ ਨੇ 950 ਦੇ ਦੋ। ਕਿਸੇ ਮੇਰੀ ਭੈਣ ਨੇ ਘਰੇ ਆ ਕੇ ਮੇਰੇ ਤੋਂ ਸਿੰਗਲ ਪੀਸ ਲੈਣਾ ਤਾਂ ਤੁਹਾਨੂੰ ਇਹ 500 ਦਾ ਹੀ ਲੱਗਣਾਗਾ। ਇਹ ਆਪਾਂ ਤੁਹਾਨੂੰ ਨਾਲ ਹੀ ਕਨਫਰਮ ਕਰ ਦਿੰਦੇ ਆ। ਜੇ ਤੁਸੀਂ ਦੋ ਸੂਟ ਲਵੋਗੇ, ਫਿਰ ਤੁਹਾਨੂੰ 950 ਦੇ ਲੱਗਣਗੇ, ਫਿਰ 950 ਦੇ ਲੱਗਣਗੇ, ਕਿਉਂਕਿ ਇਹਨਾਂ ਦੇ ਸੂਟਾਂ ਦੀ ਜਿਹੜੀ ਸ਼ਿਪਿੰਗ ਚਾਰਜ, ਐਕਸਟਰਾ ਚਾਰਜ ਲੱਗਣੇ ਨੇ, ਵਿੱਚ ਸ਼ਿਪਿੰਗ ਨਹੀਂ ਹੈਗੀ। ਨੈਕਸਟ ਤੁਸੀਂ ਚੈੱਕ ਕਰ ਸਕਦੇ ਹੋ ਬਲੂ ਕਲਰ, ਨੇਵੀ ਬਲੂ ਜਿਹਾ ਆ ਗਿਆ। ਇਹ ਆਪਣੇ ਕੋਲੇ ਸਿੰਗਲ ਪੀਸ ਪਿਆ, ਬਾਕੀ ਸਾਰੇ ਪੀਸ ਇਹਦੇ ਨਾਲ ਦੇ ਸੇਮ ਨੇ ਇਹਦੇ ਡਿਜ਼ਾਈਨ 'ਚ। ਨੈਕਸਟ ਇਹਦੇ ਨਾਲ ਆ ਗਿਆ ਆਪਣੇ ਕੋਲੇ ਰੈੱਡ। ਡਿਜ਼ਾਈਨਿੰਗ ਦਾ ਫਰਕ ਆ, ਤੁਸੀਂ ਦੋ ਸੂਟ ਲੈ ਸਕਦੇ ਹੋ ਕਿਸੇ ਵੀ ਡਿਜ਼ਾਈਨਿੰਗ ਦੇ ਵਿੱਚ, ਪੈਣੇ ਨੇ ਤੁਹਾਨੂੰ 950 ਦੇ। ak Tex ਦੀ ਕਾਟਨ ਆ ਗਈ। ak Tex ਦੀ ਕਾਟਨ ਜਿਹੜੀ ਮੇਰੇ ਭੈਣਾਂ ਵੀਅਰ ਕਰਦੀਆਂ ਨੇ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਹੈਗੀ। ਨੈਕਸਟ ਆ ਗਿਆ ਆਪਣੇ ਕੋਲੇ ਕਾਟਨ ਹੀ ਕਹਿ ਦਿੰਦੇ ਆ, ਬਟ ਇਹਦੇ ਵਿੱਚ ਥੋੜ੍ਹਾ ਜਿਹਾ ਸਿੰਥੈਟਿਕ ਬੇਸ ਹੁੰਦਾ ਗਾ। ਇਹ ਆਪਾਂ ਤੁਹਾਨੂੰ ਨਾਲ ਹੀ ਦੱਸ ਦਿੰਦੇ ਆ। ਇਹਦਾ ਜਿਹੜਾ ਰੇਟ ਆ ਸੂਟਾਂ ਦਾ 350 ਰੁਪਈਆ ਰਹਿਣ ਵਾਲਾ ਗਾ। ਦੋ ਕਲਰ ਪਏ ਨੇ ਆਪਣੇ ਕੋਲੇ ਤਾਂ। ਇਹ ਬਰੋਸੇ ਦੀ ਤਰ੍ਹਾਂ ਹੁੰਦੇ ਨੇ ਕੁਛ। ਹੰਢਣਸਾਰ ਕੱਪੜਾ ਬਹੁਤ ਜ਼ਿਆਦਾ ਹੈਗਾ, ਕੋਈ ਕਲਰ ਨਹੀਂ ਫੇਡ ਹੋਣਾ, ਕੁਛ ਨਹੀਂ ਹੋਣਾ। ਆਫਲਾਈਨ ਆਪਣਾ ਬਹੁਤ ਜ਼ਿਆਦਾ ਸੇਲ ਹੁੰਦਾ ਗਾ। ਨੈਕਸਟ ਆ ਗਿਆ ਆਪਣੇ ਕੋਲੇ ਔਡੀ ਦੇ। ਔਡੀ ਦਾ ਜਿਹੜਾ ਰੇਟ ਆ 650 ਰੁਪਈਆ ਸਿੰਗਲ ਸੂਟ ਦਾ, ਇਹ ਤੁਹਾਨੂੰ ਪਤਾ ਹੀ ਹੈਗਾ, 1300 ਦੇ ਦੋ ਸੂਟ। ਪਰ ਆਪਾਂ ਨੇ ਅੱਜ ਸੇਲ 'ਚ ਘਟਾ ਕੇ ਰੇਟ ਲਾਏ ਨੇ। ਪੀਸ ਪਏ ਨੇ ਆਪਣੇ ਕੋਲੇ ਦੋ ਤੇ ਇੱਕ ਪਿਆ ਗਾ ਆਹ ਵਾਲਾ। ਇਹ ਅੱਜ ਤੁਹਾਨੂੰ ਪੈਣੇ ਨੇ 1150 ਦੇ ਦੋ ਪੀਸ, ਸ਼ਿਪਿੰਗ ਚਾਰਜ ਤੁਹਾਡੇ ਹੋਣਗੇ। ਕੋਈ ਮਾਰਜਨ ਨਹੀਂ ਆਪਣਾ, ਵਿਦਆਊਟ ਮਾਰਜਨ ਲਾ ਰਹੇ ਹਾਂ ਆਪਾਂ ਸਾਰੇ ਸੂਟ ਅੱਜ। ਜਿਹੜੀਆਂ ਭੈਣਾਂ ਨੇ ਕਲਰ ਡਿਜ਼ਾਈਨ ਪਸੰਦ ਨੇ, ਪਲੀਜ਼ ਆਰਡਰ ਆਪਣਾ ਜਲਦੀ ਜਲਦੀ ਕਨਫਰਮ ਕਰ ਦਿਓ। ਨੈਕਸਟ ਕਲਰ ਆ ਗਿਆ ਆਪਣੇ ਕੋਲੇ ਬਲੂ ਜਿਹਾ ਤੇ ਇਹ ਵੀ ਔਡੀ ਦੀ ਡਿਜ਼ਾਈਨਿੰਗ ਆ ਗਈ। ਕੋਈ ਵੀ ਦੋ ਪੀਸ ਲੈ ਸਕਦੇ ਹੋ 1150 ਚ, ਸ਼ਿਪਿੰਗ ਚਾਰਜ ਤੁਹਾਡੇ ਹੋਣਗੇ ਹਰ ਇੱਕ ਸੂਟ ਤੇ। ਇਹ ਸੀ ਅੱਜ ਵਾਲੀ ਆਪਣੀ ਵੀਡੀਓ ak Tex ਦੀ, ਔਡੀ ਦੀ, ਪ੍ਰਗਤੀ ਦੀ ਤੇ Shankar ਦੀ। ਸਾਰੇ ਬ੍ਰਾਂਡ ਆਪਾਂ ਨੇ ਲਾਏ ਨੇ। ਜੇ ਤੁਸੀਂ ਕੋਈ ਵੀ ਸੂਟ ਇਹਨਾਂ ਦੇ ਵਿੱਚ ਦੋ ਸੂਟ ਬਾਈ ਕਰਨੇ ਨੇ ਤਾਂ ਤੁਸੀਂ ਰੇਟ ਆ ਜਿਹੜਾ ਆਪਣਾ ਨਾਲ ਹੀ ਦੱਸਿਆ ਹੋਇਆ, ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਪਲੀਜ਼ ਦੋ ਸੂਟਾਂ ਦਾ ਆਰਡਰ ਜ਼ਰੂਰ ਰੱਖਿਓ, ਕਿਉਂਕਿ ਸਿੰਗਲ ਪੀਸ 'ਚ ਆਪਣਾ ਵੀ ਕੋਈ ਪ੍ਰੋਫਿਟ ਨਹੀਂ ਹੈਗਾ, ਸ਼ਿਪਿੰਗ ਚਾਰਜ ਵੀ ਤੁਹਾਡੇ ਜ਼ਿਆਦਾ ਪੈਣਗੇ। ਬੇਸ ਹੈਗਾ, ਸਟੱਫ ਆ ਜਿਹੜਾ ਸਾਰੇ ਸੂਟਾਂ ਦਾ ਬਹੁਤ ਜ਼ਿਆਦਾ ਵਧੀਆ। ਜਿੱਦਾਂ ਮਰਜ਼ੀ ਤੁਸੀਂ ਟੈਨਸ਼ਨ ਫਰੀ ਸਾਨੂੰ ਆਰਡਰ ਦੇ ਸਕਦੇ ਹੋ ਤੇ ਆਪਣੇ ਸੂਟ ਘਰ ਤੱਕ ਮੰਗਵਾ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਤਦ ਤੱਕ ਲਈ ਧੰਨਵਾਦ।